ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਖਿੜਕੀਆਂ ਵਾਲਾ, ਇਹ ਪਿੰਡ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਹੈ। ਇਹਦੇ ਨੇੜੇ ਆਸਾ ਬੁੱਟਰ, ਇਹ ਤੋਂ ਇਲਾਵਾ ਥਾਂਦੇ ਵਾਲਾ, ਭੁੱਲਰ, ਇਹ ਇਹਦੇ ਆਸ-ਪਾਸ ਦੇ ਪਿੰਡ ਹੈ। ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਇਹ ਬਾਈ ਹੋਰਾਂ ਦਾ ਘਰ ਆਉਂਦਾ ਥਾਂਦੇ ਵਾਲੇ ਦੀ ਸੜਕ ਦੇ ਉੱਤੇ। ਵਪਾਰ ਦਾ ਇਹਨਾਂ ਦਾ ਕੰਮ ਹੈ, ਇਹਨਾਂ ਕੋਲ ਮੱਝਾਂ ਤੇ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਬਹੁਤ ਸਾਰੇ ਨਗ ਅੱਜ ਬਾਈ ਵੀਡੀਓ ਦੇ ਵਿੱਚ ਦਿਖਾਊਗਾ, ਤੁਸੀਂ ਸਕਰੀਨ ਉੱਤੇ ਦੇਖ ਚੁੱਕੇ ਹੋ। ਪਸ਼ੂ ਤੁਸੀਂ ਆਪਦੀ ਮਰਜ਼ੀ ਨਾਲ ਖਰੀਦਣਾ ਹੈ, ਉਹਦੀ ਤਸੱਲੀ ਤੁਸੀਂ ਆ ਕੇ ਕਰਨੀ ਹੈ। ਸਾਡਾ ਕੰਮ ਸਿਰਫ ਵੀਡੀਓ ਦਿਖਾਉਣ ਦਾ। ਸੋ ਆਪਦੀ ਸਮਝ ਨਾਲ ਕੋਈ ਵੀ ਪਸ਼ੂ ਖਰੀਦਿਓ, ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਸ਼ੁਰੂਆਤ ਕਰ ਲੈਂਦੇ ਆ ਦੋਸਤੋ, ਇਧਰੋਂ ਵੱਛੀਆਂ ਦਿਖਾਉਣੀਆਂ ਸ਼ੁਰੂ ਕਰ ਦਿੰਦੇ ਆ। ਲਾਸਟ ਉੱਤੇ ਇੱਕ ਮੱਝ ਖੜੀ ਹੈ, ਫਿਰ ਤੁਹਾਨੂੰ ਉਹ ਦਿਖਾ ਦਿੰਦੇ ਹਾਂ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ।
ਦਿਲਬਾਗ ਸਿੰਘ ਜੀ, ਪਿੰਡ ਖਿੜਕੀਆਂ ਵਾਲਾ ਜੀ।
ਦਿਲਬਾਗ ਬਾਈ, ਅੱਜ ਸੁਖਨਾ ਕਾਫੀ ਨਗ ਹੈ, ਬੱਚਿਆਂ ਤੋਂ ਸ਼ੁਰੂਆਤ ਕਰਦੇ।
ਹਾਂਜੀ ਹਾਂਜੀ। ਇਹ ਜੀ 6-6 ਮਹੀਨੇ ਉਮਰ ਹੈ ਜੀ ਬੱਚਿਆਂ ਦੀ, 5 ਤੋਂ 6 ਮਹੀਨੇ, 20,000 ਰੇਟ ਹੈ ਜੀ ਇਹਨਾਂ ਜੋੜੇ ਦਾ।
ਠੀਕ, ਇਹ ਜੋੜੇ ਦਾ ਰੇਟ 20,000 ਹੈ।
ਆਹ ਜੋੜੇ ਦਾ 20,000। ਹਾਂਜੀ।
ਠੀਕ ਹੈ, 5 ਤੋਂ 6 ਮਹੀਨੇ ਦੋਸਤੋ ਇਹਨਾਂ ਦੀ ਦੋਵਾਂ ਦੀ ਉਮਰ। ਪਹਿਲੀਆਂ ਦੋ ਦੇਖ ਲਓ। ਇਹ ਤੋਂ ਅੱਗੇ ਜਿਹੜੀ ਵੈੜ ਖੜੀ ਹੈ 3 ਨੰਬਰ ਤੇ ਬਾਈ।
ਇਹ ਤੋਂ ਅੱਗੇ ਇਹਨਾਂ ਦੀ 7 ਤੋਂ 9 ਮਹੀਨੇ ਉਮਰ ਹੈ ਜੀ, 35,000 ਜੋੜੇ ਦੀ ਡਿਮਾਂਡ ਆ, 100 ਕਿਲੋਮੀਟਰ ਤੱਕ ਪਹੁੰਚ ਹੈ ਜੀ ਇਹਨਾਂ ਦੀ।
ਠੀਕ ਹੈ, 100 ਕਿਲੋਮੀਟਰ ਤੱਕ ਪਹੁੰਚ। ਦੰਦੋਂ ਇਹ ਖੀਰੀਆਂ, ਇਹ ਜਿਹੜੀ ਹੈ ਇਹਦੇ ਦੰਦ ਮਾੜੇ ਦਿਖਾ ਦਈਏ ਆਪਾਂ।
ਹਾਂਜੀ ਹਾਂਜੀ, ਕੱਚੇ ਖੀਰੇ। ਹਾਂਜੀ।
ਸੋ ਦੋਸਤੋ ਦੰਦ 4 ਨੰਬਰ ਵਾਲੇ ਦੇ ਦਿਖਾਣਾ। 35,000 ਇਹ ਜੋੜੇ ਦੀ ਡਿਮਾਂਡ, ਖੀਰੀ ਕਨਫਰਮ ਹੈ। ਓਕੇ ਬਾਈ। ਸੋ ਇਹ ਜੋੜਾ 35,000 ਚ ਤੇ ਇਹ 20,000, 55,000 ਚ ਚਾਰ ਵੱਛੀਆਂ ਬਣਦੀਆਂ। ਬਾਕੀ ਤੁਸੀਂ ਕੰਟੈਕਟ ਕਰ ਲਓ। ਜਿਹੜੀ ਇੱਧਰ ਖੜੀ ਹੈ ਵੈੜ ਬਾਈ ਇੱਕ,
ਇਹ ਫਾਰਮ ਦੀ ਵੱਛੀ ਹੈ ਜੀ, 8 ਮਹੀਨੇ ਉਮਰ ਹੈ ਜੀ, ਐਵਰੈਸਟ ਦੀ ਇਹ ਆਪ ਆ। ਇਹਦੀ 32,000 ਰੁਪਏ ਚ 100 ਕਿਲੋਮੀਟਰ ਤੱਕ ਪਹੁੰਚ ਇਹਦੀ ਵੀ ਫ੍ਰੀ ਆ।
32,000 100 ਕਿਲੋਮੀਟਰ ਤੱਕ ਪਹੁੰਚ ਦੋਸਤੋ।
ਹਾਂਜੀ, ਕੁਆਲਿਟੀ ਬਹੁਤ ਹੈ ਥਣਾ ਥਣਾ ਦੀ ਵੀ।
ਠੀਕ ਹੈ ਬਾਈ। ਸੋ ਵੱਛੀ ਦੇਖ ਲਓ ਤੁਸੀਂ, ਚੰਗੇ ਕੱਦ ਕਾਠ ਦੀ ਗਾਂ ਬਣੂਗੀ, ਸੋਹਣੀ ਹੈ। ਸੋ ਇਦੋਂ ਅੱਗੇ ਛੋਟੀਆਂ ਜਰਸੀ ਬਾਈ, ਇਦੋਂ ਅੱਗੇ ਜਿਹੜੀ ਜਰਸੀ ਖੜੀ ਹੈ।
ਇਹਦੇ 10 ਦਿਨ ਪਏ ਆ ਜੀ ਸੂਣ ਚ। ਮੁੱਲ ਇਹਦਾ 55,000 ਹੈ ਜੀ। ਜੇ ਆ ਇਹਦਾ 55, ਜੇ ਕੋਈ ਦੋਵੇਂ ਬੰਦਾ ਲੈਂਦਾ ਤਾਂ ਇਹਨਾਂ ਦੀ ਆਪਾਂ ਜਿਹੜਾ ਇਹਦਾ ਰੇਟ ਹੋਊਗਾ 100 ਕਿਲੋਮੀਟਰ ਤੱਕ ਦੋਨੇ ਵੀ ਪਹੁੰਚ ਕਰ ਦਿਆਂਗੇ 100 ਕਿਲੋਮੀਟਰ ਤੱਕ।
ਠੀਕ ਹੈ।
ਇਹਦਾ 45,000 ਆ। ਇਹਦਾ ਜੀ ਬੱਚਾ ਬੰਦਿਆਂ ਨੇ ਰੱਖ ਲਿਆ, 14 ਲੀਟਰ ਦੁੱਧ ਆ, 10 ਦਿਨ ਦੀ ਸੂਈ ਆ।
ਠੀਕ ਹੈ।
ਹਾਂਜੀ
ਦੋਸਤੋ 55 ਤੇ 45 ਲੱਖ ਰੁਪਏ ਦੇ ਵਿੱਚ ਜੋੜਾ ਪਹੁੰਚ ਜੂ ਘਰੇ।
ਹਾਂਜੀ, ਪਹੁੰਚ ਫਰੀ।
ਤੋਰ ਦਈਏ ਬਾਈ ਇਹਨਾਂ ਨੂੰ।
ਹਾਂਜੀ ਹਾਂਜੀ।
ਸੋ ਪਹਿਲੇ ਨੰਬਰ ਵਾਲੀ ਤੋਰੀ। ਛੋਟੀਆਂ ਜਰਸੀ ਗਾਵਾਂ ਲੱਖ ਰੁਪਏ 'ਚ ਘਰੇ ਪਹੁੰਚ, ਇੱਕ ਸੂਈ ਵੀ ਹੈ, 14 ਲੀਟਰ ਦੁੱਧ ਹੈ ਤੇ ਦੂਜੀ ਹਜੇ 10 ਦਿਨਾਂ ਦੀ ਕੱਚੀ ਹੈ। ਪਸੰਦ ਆਵੇ ਤਾਂ ਕੰਟੈਕਟ ਕਰ ਲਿਓ ਬਾਈ ਦੇ ਨਾਲ। ਇਹ 55,000 ਇਹਦਾ ਰੇਟ ਹੈ। ਜੋੜਾ ਖਰੀਦਦੇ ਹੋ ਤਾਂ ਪਹੁੰਚ ਹੋ ਜੂਗੀ, ਇਕੱਲੀ ਇਕੱਲੀ ਖਰੀਦਦੇ ਹੋ ਤਾਂ ਰੇਟ ਮੌਕੇ ਦਾ ਦੱਸਿਆ ਹੋਇਆ। ਹਵਾਨਾ ਤੁਸੀਂ ਦੇਖ ਲਓ, ਗਾਵਾਂ ਜਿਹੜੀਆਂ ਆਰਾਮ ਦੀਆਂ, ਕਿਉਂਕਿ ਚੁਆਈ ਦਾ ਟਾਈਮ ਆ, ਸਵੇਰ ਦੇ ਟਾਈਮ ਵੀਡੀਓ ਬਣਾ ਰਹੇ, ਥੋੜੀ ਵੀਡੀਓ ਸਾਥੋਂ ਲੇਟ ਹੋ ਗਈ। ਤੋਰ ਕੇ ਦੋਨੇ ਹੀ ਜਰਸੀ ਦਿਖਾ ਦਿੰਨੇ ਆ।
ਇਹਦੇ ਬੱਚੇ ਦੀ ਆਪਾਂ ਫੋਟੋ ਵੀ ਦਿਖਾ ਦੇਂਗੇ ਜੀ।
ਠੀਕ ਹੈ। ਸੋ ਬੱਚਾ ਦੋਸਤੋ ਬਾਈ ਕਹਿੰਦਾ ਮਾਲਕਾਂ ਨੇ ਦਿੱਤਾ ਨਹੀਂ, 10 ਦਿਨਾਂ ਦੀ ਇਹ ਸੂਈ।
14 ਲੀਟਰ ਤਿਆਰ ਹੈ ਜੀ।
ਠੀਕ ਹੈ, 14 ਲੀਟਰ ਦੁੱਧ ਹੈਗਾ, ਉਹ ਤੁਸੀਂ ਇੱਥੇ ਚੋ ਕੇ ਦੇਖਣਾ। ਇਹ ਛੋਟੀ ਜਰਸੀ ਹੈ, ਮੈਂ ਇਸ ਕਰਕੇ ਕਹਿ ਰਿਹਾ ਵੀ ਆ ਕੇ ਕੋਈ ਭਰਾ ਕਹੇ ਵੀ ਪਸ਼ੂ ਛੋਟਾ ਲੱਗਾ।
ਬਹੁਤ ਠੰਡੀ ਘਰੇ ਦੁੱਧ ਪੀਣਾ ਬਹੁਤ ਵਧੀਆ ਜੀ ਉਹਦੇ ਵਾਸਤੇ।
ਸੋ ਘਰੇ ਦੁੱਧ ਪੀਣ ਵਾਸਤੇ ਠੀਕ ਹੈ, ਦੁੱਧ ਦੱਸ ਹੀ ਦਿੱਤਾ, 45,000 ਚ ਇਹ ਗਾਂ ਮਿਲ ਜਾਣੀ ਹੈ। ਨਸਲ ਜਰਸੀ ਹੈ, ਹਵਾਨਾ ਤੁਸੀਂ ਇਹਦਾ ਦੇਖ ਹੀ ਰਹੇ, ਬੰਨ੍ਹ ਦੇ ਬਾਈ। ਬਾਕੀ ਕੱਦ ਬਾਰੇ ਆਈਡੀਆ ਤੁਹਾਨੂੰ ਹੋ ਹੀ ਜਾਣਾ ਹੈ, ਕੋਲੋਂ ਆ ਕੇ ਪਾਸ ਕਰਿਓ। ਇੱਕ ਸਾਹੀਵਾਲ ਚ ਪੈਂਦੀ ਵੈੜ ਤਾਜੀ ਸੂਈ ਦਿਸਦੀ ਹੈ। ਕਿੰਨਵਾਂ ਸੂਆ ਸੂਈ ਦਿਲਬਾਗ?
ਇਹ ਦੂਜਾ ਸੂਆ ਜੀ, ਰਾਤ 1 ਵਜੇ ਸੂਈ ਆ, ਜੇਰ ਜੂਰ ਕੰਪਲੀਟ ਆ, ਵੀਡੀਓ ਆਪਣੇ ਕੋਲੇ ਆ ਜੀ।
ਠੀਕ ਹੈ।
4 ਲੀਟਰ ਦਾ ਬੌਲਾ ਕੱਢਿਆ, ਮਗਰ ਇਹਦੇ ਵੱਛਾ ਜੀ।
ਰੇਟ ਇਹਦਾ?
ਰੇਟ ਦਾ 55,000 ਜੀ।
ਤੋਰ ਦੇ। ਸੋ ਰੇਟ 55,000 ਹੈ, ਦੂਜਾ ਸੂਆ। ਅੱਛਾ, ਚਵਾਈ ਚ ਠੰਡੀ ਹੈ ਬਾਈ ਇਹ?
ਇੱਕ ਨੰਬਰ ਜੀ।
ਸੋ ਚਵਾਈ ਚ ਠੰਡੀ ਸੀਲ ਹੈ, ਵੱਛੇ ਨੂੰ ਇਹਨੇ ਜਨਮ ਦਿੱਤਾ ਹੈ ਤੇ ਤਾਜੀ ਇਹ ਸੂਈ ਵੀ ਰਾਤ ਦੀ। 55,000 ਇਹਦਾ ਰੇਟ। ਹਵਾਨਾ ਇਹਦਾ ਦੇਖ ਲਓ, ਥਣ ਇਹਦੇ ਸੋਹਣੇ ਹੈ, ਸਿੰਗ ਇਹਦੇ ਹੈਗੇ ਆ। ਇਹਦੋਂ ਅੱਗੇ ਕੁਛ HF ਪੱਖ ਦੀਆਂ ਗਾਵਾਂ ਦਿਖਾਵਾਂਗਾ। ਇਹਦੋਂ ਅੱਗੇ ਜਿਹੜੀ ਗਾਂ ਬਾਈ?
ਇਹ ਦੂਜਾ ਸੂਆ ਜੀ, 22-23 ਦਿਨ ਦੀ ਸੂਈ ਆ, 20 ਪਲੱਸ ਦੁੱਧ ਹੈ ਜੀ ਇਹਦਾ।
ਰੇਟ ਇਹਦਾ?
ਰੇਟ ਇਹਦਾ 66,000 ਰੁਪਈਆ ਜੀ।
ਤੋਰ ਦੇ। 66,000 ਰੇਟ ਆ ਦੋਸਤੋ। 20 ਲੀਟਰ ਤੋਂ ਬਾਹਰ ਇਸ ਟਾਈਮ ਦੁੱਧ ਹੈਗਾ। ਖਰੀਦਣਾ ਚਾਹੋ ਤਾਂ ਇੱਥੇ ਹੀ ਦੋ ਟਾਈਮ ਚੋ ਸਕਦੇ ਹੋ, ਤੁਹਾਡੇ ਘਰੇ ਜਾ ਕੇ ਤੁਹਾਡੀ ਸਾਂਭ ਸੰਭਾਲ ਹੈ, ਕਿੰਨਾ ਚੋ ਲਓਗੇ। ਸੋ ਠੰਡੀ ਸੀਲ ਫੁੱਲ ਹੈ, 66,000 ਇਹਦਾ ਰੇਟ ਹੈ।
ਹੱਥੀਂ ਚੋਜੀ ਵਾਲਾ ਥਣ ਬਹੁਤ ਵਧੀਆ।
ਸੋ ਜਿਹਨੂੰ ਪਸੰਦ ਆਵੇ, ਕੱਦ ਕਾਠ ਚੰਗੇ ਦੀ ਹੈ। ਲੈ ਚੱਲ ਬਈ।
ਓਕੇ।
ਸੋ ਜੋ ਚੀਜ਼ ਹੈ ਉਹ ਤੁਸੀਂ ਹੁਣ ਵੀਡੀਓ 'ਚ ਦੇਖ ਰਹੇ ਹੋ, ਬਾਕੀ ਕੋਲੋਂ ਆ ਕੇ ਤੁਸੀਂ ਪਾਸ ਕਰ ਲਓ। ਇਹਦੇ ਨਾਲ ਵੱਛਾ। ਇਹ ਤੋਂ ਅੱਗੇ ਬਾਈ?
ਇਹ ਦੂਜਾ ਸੂਆ ਵੈੜ ਹੈ ਜੀ, 10 ਦਿਨ ਦੀ ਸੂਈ ਆ, ਮਗਰ ਵੱਛੀ ਹੈ ਜੀ। 20 ਲੀਟਰ ਤੋਂ ਪਲੱਸ ਦੁੱਧ ਹੈ ਜੀ ਇਸ ਟਾਈਮ।
ਰੇਟ ਇਹਦਾ?
ਰੇਟ ਇਹਦਾ 75,000 ਜੀ।
ਤੋਰ ਦੇ। ਸੋ 75,000 ਰੇਟ ਹੈ। 20 ਲੀਟਰ ਇਹਦੇ ਥੱਲੇ ਵੀ ਦੁੱਧ ਹੈਗਾ। ਵੱਛੀ ਇਹਦੇ ਨਾਲ ਸਾਹਮਣੇ ਤੁਸੀਂ ਦੇਖ ਲਓ। ਲਿਆ।
ਬਹੁਤ ਵਧੀਆ ਵੱਡੀ ਵੈੜ ਹੈ ਜੀ।
ਇਹ ਤੋਂ ਅੱਗੇ ਇੱਕ ਹੋਰ ਵੈੜ ਚੰਗੇ ਕੱਦ ਕਾਠ ਦੀ ਹੈ, ਤਾਜੀ ਸੂਈ ਵੀ ਹੈ, ਭਲੂਣ ਹਵਾਨੇ ਤੇ ਇਹਦੇ ਹੈਗੀ ਹੈ ਹਜੇ।
ਸੂਆ ਜੀ।
ਇਹ ਕਿੰਨਵਾਂ ਸੂਆ?
ਇਹ ਦੂਜਾ ਸੂਆ ਜੀ। ਵੱਛਾ ਇਹਦੇ ਮਗਰ ਹੈ ਜੀ। ਰਾਤ ਸੂਈ ਆ।
ਠੀਕ ਹੈ।
ਯਾਨੀ ਕਿ 7 ਕੁ ਲੀਟਰ ਬੌਲਾ ਕੱਢਿਆ ਇਹਦਾ ਜੀ ਸੁਬਾਹ।
ਰੇਟ ਇਹਦਾ?
ਰੇਟ ਇਹਦਾ 90,000 ਜੀ।
ਸੋ ਰੇਟ 90,000 ਆ ਦੋਸਤੋ।
ਸੂਆ ਬਾਈ ਕਹਿੰਦਾ ਵੀ ਇਹਦਾ ਦੂਜਾ ਹੈ ਤੇ ਰਾਤ ਹੀ ਇਹ ਸੂਈ ਹੈ। ਚੰਗੇ ਕੱਦ ਕਾਠ ਦੀ ਵੈੜ ਹੈ, ਥਣ ਵੀ ਹੱਥੀਂ ਚੁਆਈ ਵਾਲੇ ਹੈ, ਫਿਟਿੰਗ ਵਾਲਾ ਹਵਾਨਾ ਹੈ, ਭਲੂਣ ਹਵਾਨੇ ਤੇ ਹੈਗੀ ਹੈ। ਇਹਦਾ ਰੇਟ 90,000। ਘੁਮਾ ਲਾ ਬਾਈ ਇੱਥੋਂ। ਉਹ ਚੰਗੀ ਲੱਗੇ ਤਾਂ ਕੰਟੈਕਟ ਕਰਿਓ, ਵੈੜ ਸੋਹਣੀ ਹੈ, ਚੰਗਾ ਹਵਾਨਾ ਫਿਟਿੰਗ ਵਾਲਾ, ਥਣ ਹੱਥੀਂ ਚੁਆਈ ਵਾਲੇ। ਇੱਕ ਮੱਝ ਵੀ ਬਾਈ ਕੋਲ ਹੈਗੀ ਹੈ ਦੋਸਤੋ, ਜਿਹੜੀ ਵਿਕਰੀ ਵਾਲੀ ਅੱਜ ਤੁਹਾਨੂੰ ਦਿਖਾਉਣੀ ਹੈ। ਦਿਲਬਾਗ, ਮੱਝ ਦੀ ਕੀ ਡਿਟੇਲ ਹੈ?
ਇਹ ਦੂਜਾ ਸੂਆ ਜੀ, ਮੂੰਹੋਂ 6 ਦੰਦ ਆ ਜੀ। ਅੱਜ ਇਹ ਪੂਰੇ 7 ਮਹੀਨੇ ਦੀ ਗੱਭਣ ਆ ਜੀ। ਪਹਿਲੇ ਸੂਏ 14 ਕਿਲੋ ਦੁੱਧ ਦਿੱਤਾ ਜੀ ਇਹਨੇ। ਡਾਇਮੰਡ ਦਾ ਇਹਦੇ ਸੀਮਨ ਲੱਗਿਆ ਜੀ।
ਰੇਟ ਇਹਦਾ?
ਰੇਟ ਇਹਦਾ 90,000 ਚ ਪਹੁੰਚ ਹੋ ਜੂਗੀ 100 ਕਿਲੋਮੀਟਰ ਤੱਕ ਜੀ।
ਤੋਰ ਦੇ। ਸੋ ਦੋਸਤੋ, 7 ਮਹੀਨਿਆਂ ਦੀ ਗੱਭਣ, ਥਣ ਪਾਸ ਕਰਾਉਂਦੀ ਹੈ, ਹਜੇ ਥਣਾਂ 'ਚ ਜੋਸ਼ ਹੈਗਾ, ਥੋੜਾ ਟਾਈਮ ਪਹਿਲੇ ਦੁੱਧੋਂ ਡਰਾਈ ਹੋਈ ਹੋਣੀ ਹੈ। ਡਾਇਮੰਡ ਦਾ ਸੀਮਨ ਬਾਈ ਕਹਿੰਦਾ ਲੱਗਾ ਹੈ।
6 ਦੰਦ ਆ ਜੀ।
90,000, 90 ਚ ਪਹੁੰਚ ਹੋ ਜੂਗੀ 100 ਕਿਲੋਮੀਟਰ ਤੱਕ ਜੇ ਕੋਈ ਵੀਰ ਮੰਗਾਉਣੀ ਚਾਹੁੰਦਾ। ਚੈੱਕ ਪਾਸ ਇੱਥੋਂ ਹੀ ਕਰਾ ਲਿਓ, ਥਣ ਪਾਸ ਹੋ ਜਾਣਗੇ, ਉਹ ਤੁਸੀਂ ਕਰ ਸਕਦੇ ਹੋ। ਢਾਂਚਾ ਇਹਦਾ ਤੁਸੀਂ ਦੇਖ ਲਓ, ਮੂੰਹ ਮੱਥਾ ਇਹਦਾ ਤੁਸੀਂ ਦੇਖ ਲਿਆ। ਸੋ ਦੂਜਾ ਸੂਆ ਸੂਣ ਵਾਸਤੇ ਗੱਭਣ ਇਹ ਮੱਝ 90,000 ਚ। ਸੋ ਅੱਜ ਦੀ ਜਿਹੜੀ ਵੀਡੀਓ ਸੀਗੀ, ਇਹਦੇ ਚ ਇਹ ਨਗ ਟੋਟਲ ਤੁਹਾਨੂੰ ਦਿਖਾਤੇ ਆ ਦੋਸਤੋ ਜਿਹੜੇ ਵਿਕਾਊ ਸੀਗੇ ਬਾਈ ਕੋਲ। ਕਾਫੀ ਸਾਰੇ ਪਸ਼ੂ ਆ, ਪੇਮੈਂਟ ਵੱਧ ਲਾਉਣੇ ਆ, ਘੱਟ ਲਾਉਣੇ ਆ। ਕੋਈ ਤੁਸੀਂ ਪਸ਼ੂ 10,000 ਦਾ ਖਰੀਦਦੇ ਹੋ ਤੇ ਕੋਈ 2 ਲੱਖ ਦਾ ਖਰੀਦਦੇ ਹੋ, ਆਪਦੀ ਸਮਝ ਨਾਲ ਖਰੀਦਿਆ ਕਰੋ ਤੇ ਆ ਕੇ ਆਪਦੀ ਤਸੱਲੀ ਵੀ ਕਰ ਲਿਆ ਕਰੋ। ਨੰਬਰ ਸਕਰੀਨ ਉੱਤੇ ਲਗਾਤਾਰ ਹੀ ਚੱਲ ਰਿਹਾ, ਜਿਹੜੇ ਤੇ ਕਾਲ ਹੋਊਗੀ। ਅੱਜ ਦੀ ਵੀਡੀਓ ਫਿਲਹਾਲ ਇਹਨਾਂ ਪਸ਼ੂਆਂ ਦੀ ਸੀ ਜਿਹੜੇ ਤੁਹਾਨੂੰ
ਉਹ WhatsApp ਤੇ ਵੀ ਮਾਰਦੀ ਥੋੜਾ ਕੈਮਰਾ।
ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ। ਬਾਕੀ ਇੱਧਰ ਬਾਈ ਕਹਿੰਦਾ ਵੀ ਬੋਰਡ ਤੁਸੀਂ ਦੇਖ ਲਓ ਤੇ ਇੱਕ ਨੰਬਰ ਕਾਲਿੰਗ ਵਾਲਾ ਤੇ ਦੂਜਾ WhatsApp ਵਾਲਾ। ਸੋ ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।